ਹਾਂਜੀ ਪੰਜਾਬੀਓ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਅੱਜ ਦੀ ਬਹੁਤ ਵੱਡੀ ਖਬਰ ਫਿਰ ਤੋਂ ਆਈ ਹੈ ਸਾਹਮਣੇ, ਜੋ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 2 ਤੋਂ 3 ਦਿਨ ਹੋ ਗਏ ਬਈ, ਜੋ ਕਿ ਉਹਨਾਂ ਦੀ ਹਿਰਾਸਤ ਦੇ ਵਿੱਚ, ਜਿਹੜਾ ਕਿ ਪੁਲਿਸ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਵੱਡਾ ਧੋਖਾ ਕਰਿਆ ਕਿਸਾਨਾਂ ਨਾਲ। ਕਿਉਂਕਿ ਜਿਵੇਂ ਹੁਣ ਆਪਾਂ ਕਹਿ ਦਈਏ, ਇਹਨਾਂ ਨੇ ਰਾਤ ਦੇ 2:30 ਦੇ ਕਰੀਬ ਦਾ ਟਾਈਮ ਸੀ, ਜੋ ਕਿ ਇਹਨਾਂ ਨੇ ਇੱਕਦਮ ਧਾਵਾ ਬੋਲਿਆ ਗਿਆ ਆਪਣੇ ਕਿਸਾਨ ਭਰਾਵਾਂ ਤੇ। ਤੇ ਡੱਲੇਵਾਲ ਸਾਹਿਬ ਨੂੰ ਜਿਹੜੇ ਹਿਸਾਬ ਨਾਲ ਆਪਣੇ ਕਿਸਾਨ ਭਰਾ ਦੱਸ ਰਹੇ ਆ ਵੀ ਪੱਗ ਵੀ ਨਹੀਂ ਬੰਨਣ ਦਿੱਤੀ ਤੇ ਖਿੱਚ ਕੇ ਲਿਆਇਆ ਗਿਆ, ਘੜੀਸ ਕੇ ਲਿਆਇਆ ਗਿਆ। ਇਹਦੇ 'ਚ ਸਾਫ਼ ਪਤਾ ਲੱਗਦਾ ਬਈ ਵੀ ਸਾਡਾ ਜੋ ਸੀਐਮ ਭਗਵੰਤ ਮਾਨ ਆ, ਇਹ ਹੁਣ ਕਿੱਥੇ ਮਰਿਆ ਹੋਇਆ ਹੈਗਾ। ਇਹ ਜਦੋਂ ਦੀ ਇਹਦੀ ਸਰਕਾਰ ਆਈ ਆ, ਸਾਡੇ ਕਿਸਾਨਾਂ 'ਤੇ ਅੱਤਿਆਚਾਰ ਹੋ ਰਿਹਾ ਉਦੋਂ ਦਾ। ਕਿਤੇ ਸਾਡਾ ਝੋਨਾ ਰੁਲਦਾ, ਕਿਧਰੇ ਸਾਡੀਆਂ ਐਤਕੀ ਕਣਕਾਂ ਰੇਹ ਸਾਨੂੰ ਡੀਏਪੀ ਦੀ ਦਿੱਤੀ ਨਹੀਂ ਗਈ, ਰੇਹਾਂ ਸਾਨੂੰ ਲੇਟ ਮਿਲੀ ਹੈਗੀ ਤੇ ਕਣਕਾਂ ਲੇਟ ਹੋ ਗਈਆਂ ਕਿਸਾਨਾਂ ਭਰਾਵਾਂ ਦੀਆਂ। ਤਾਂ ਇਹਦੇ 'ਚ ਸਿੱਧਾ ਸਾਫ਼ ਪਤਾ ਲੱਗਦਾ ਵੀ ਪੰਜਾਬ ਦੀ ਸਰਕਾਰ ਬਿਲਕੁਲ ਬਈ ਮਰੀ ਪਈ ਆ। ਸੀਐਮ ਭਗਵੰਤ ਮਾਨ ਬਿਲਕੁਲ ਨਾਕਾਮ ਹੋ ਰਹੇ ਆ ਜਮਾਂ ਹਰ ਕੰਮ ਦੇ ਵਿੱਚ। ਸਿੱਧੀ ਗੱਲ ਇਹ ਕਵਾਂਗੇ, ਇੱਕ ਇਹ ਕਵਾਂਗੇ ਵੀ ਜਦੋਂ ਦੀ ਇਹ ਸਰਕਾਰ ਆਈ ਆ, ਸਾਡੇ ਪੰਜਾਬ ਦੇ ਵਿੱਚ ਹੰਗਾਮੇ ਹੋਣੇ ਸ਼ੁਰੂ ਹੋ ਰਹੇ ਆ ਬਈ, ਸਿੱਧਾ ਸਾਫ਼ ਪਤਾ ਲੱਗਦਾ। ਕਿਉਂਕਿ ਹੁਣ ਜਦੋਂ ਕਿ ਡੱਲੇਵਾਲ ਸਾਹਿਬ ਨੂੰ ਅੱਜ 2 ਤੋਂ 3 ਦਿਨ ਹੋ ਗਏ ਮਰਨ ਵਰਤ ਤੇ ਹਜੇ ਤੱਕ ਜਾਰੀ ਆ, ਤੇ ਜੋ ਆਪਣੇ ਕਿਸਾਨ ਭਰਾ ਗਏ ਉਹਨਾਂ ਨੂੰ ਬਈ ਮਿਲਣ ਨਹੀਂ ਦਿੱਤਾ ਜਾ ਰਿਹਾ। ਉਹ ਲੁਧਿਆਣਾ ਦੇ ਹਸਪੀਟਲ 'ਚ ਡੀਐਮਸੀ ਦੇ ਵਿੱਚ ਦਾਖਲ ਆ। ਤੇ ਸਿੱਧਾ ਗੱਲ ਤੁਹਾਨੂੰ ਇਹ ਕਵਾਂਗੇ ਵੀ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੋ ਆਪਣੇ ਕਿਸਾਨ ਭਰਾ ਬਈ। ਤੇ ਇਹਦੇ 'ਚ ਸਿੱਧਾ ਸਾਫ਼ ਪਤਾ ਲੱਗਦਾ ਜੋ ਸੀਐਮ ਭਗਵੰਤ ਮਾਨ ਦੀ ਇੱਕ ਚਾਲ ਸੀਗੀ। ਪਹਿਲਾਂ ਇਹਨਾਂ ਨੇ ਵਾਅਦਾ ਕਰਿਆ ਆਪਣੇ ਕਿਸਾਨ ਭਰਾਵਾਂ ਨਾਲ, ਭਾਸ਼ਣ ਕਰਿਆ ਸੀ, ਉਹਦੇ ਵਿੱਚ ਦੱਸਿਆ ਗਿਆ ਕਿ ਕਿਸਾਨ ਭਰਾਵਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ। ਕਹਿੰਦਾ ਦਿੱਲੀ ਨਾ ਜਾਣ ਤਾਂ ਹੋਰ ਕਿੱਥੇ ਜਾਣ, ਕੋਈ ਗੱਲ ਨਹੀਂ, ਕਹਿੰਦਾ ਜਾਣ ਦਿੱਤਾ, ਰੋਕਿਆ ਨਾ ਜਾਵੇ। ਤੇ ਇਹਨੇ ਉਹਦੇ ਦੂਜੀ ਰਾਤ ਨੂੰ ਘੱਟੋ ਘੱਟ 2:30 ਵਜੇ ਦਾ ਸਮਾਂ ਦੱਸਿਆ ਗਿਆ ਤੇ 300-250 ਪੁਲਿਸ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਇੱਕੋ ਦਮ ਧਾਵਾ ਬੋਲਿਆ ਕਿ ਤੇ ਕਿਸਾਨ ਭਰਾਵਾਂ ਤੇ ਬਈ ਇੱਕੋ ਦਮ ਅਟੈਕ ਕਰਿਆ, ਮੰਨ ਕੇ ਚਲੋ ਵੀ ਖਿੱਚ ਧੂਹ ਕੇ ਉਹਨੂੰ ਲੈ ਗਏ ਜੋ ਆਪਣਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ। ਹੁਣ ਕਿਸਾਨਾਂ ਨੂੰ ਹਜੇ ਤੱਕ ਵੀ ਮੈਂ ਕਹਿਣਾ ਹਜੇ ਤੱਕ ਕੁਝ ਪਰੇਸ਼ਾਨੀਆਂ ਨਹੀਂ, ਬਹੁਤ ਹੋਣਗੀਆਂ ਹਜੇ ਹੋਰ ਵੀ ਅੱਗੇ ਅੱਗੇ ਬਹੁਤ ਕੁਝ ਕਰਨਾ ਬਈ ਇਹਨਾਂ ਨੇ। ਕਿਉਂਕਿ ਆਪਣੀਆਂ ਸਾਰਿਆਂ ਨੂੰ ਪਤਾ ਵੀ ਐਤਕੀ ਫਸਲਾਂ ਵੀ ਰੁਲ ਗਈਆਂ ਸੀਗੀਆਂ। 28-28 ਦਿਨ, ਦੋ ਦੋ, ਮੈਂ ਕਹਿਣਾ 28 ਦਿਨ ਤਾਂ ਘੱਟ ਕਹਤਾ ਮੈਂ, ਮਹੀਨਾ ਮਹੀਨਾ ਬੈਠੇ ਰਹੇ ਕਿਸਾਨ ਭਰਾ ਆਪਣੇ। ਐ ਨਹੀਂ ਪਤਾ ਡੂਢ ਡੂਢ ਮਹੀਨਾ, ਮਹੀਨਾ ਮਹੀਨਾ ਬੈਠੇ ਰਹੇ, ਕਿਸੇ ਨੂੰ ਕੋਈ 28 ਦਿਨ, ਕੋਈ 25 ਦਿਨ ਐਂ ਬੈਠੇ ਰਹੇ ਮੰਡੀਆਂ ਦੇ ਵਿੱਚ, ਰੁਲੇ ਐਤਕੀ ਤਾਂ।
ਕਿਉਂਕਿ ਅਸੀਂ ਜ਼ੀਰੋ ਗਰਾਊਂਡ ਤੋਂ ਵੀ ਵੀਡੀਓ ਦਿਖਾਈਆਂ ਸੀਗੀਆਂ ਤੁਹਾਨੂੰ ਤੇ ਕਿਸਾਨ ਭਰਾਵਾਂ ਤੋਂ ਪੁੱਛਿਆ ਵੀ ਸੀ। ਤੇ ਇਹ ਹੁਣ ਤਾਂ ਜੋ ਕੁਝ ਹੋ ਗਿਆ ਠੀਕ ਆ, ਪਰ ਅਗਲੀ ਵਾਰ ਆਪਣਾ ਝੋਨਾ ਕੀ ਛੱਡੋ, ਆ ਜਿਹੜੀ ਹੁਣ ਆਪਾਂ ਕਣਕ ਬੀਜੀ ਆ, ਐ ਨਹੀਂ ਪਤਾ ਵੀ ਇਹਦੀ ਵੀ ਬੇਅਦਬੀ ਕਰਦੇ ਨੇ, ਨਾ ਵਿਕੇ ਮੰਡੀਆਂ ਦੇ ਵਿੱਚ, ਇਹ ਵੀ ਰੋਲੇ, ਕਿਉਂਕਿ ਸਰਕਾਰਾਂ ਦੀ ਇਹ ਬਈ ਇੱਕ ਚਾਲ ਆ, ਇਹ ਉਸ ਚੀਜ਼ ਦਾ ਬਦਲਾ ਲੈ ਰਹੇ ਆ। ਕਿਉਂਕਿ ਸੈਂਟਰ ਸਰਕਾਰ ਆ ਜੋ ਜਦੋਂ ਆਪਣੇ ਕਿਸਾਨ ਭਰਾਵਾਂ ਨੇ ਇਹਨਾਂ ਦੇ ਖਿਲਾਫ ਧਰਨਾ ਲਵਾਇਆ ਸੀ, ਅੰਦੋਲਨ ਚੱਲਿਆ ਸੀ, ਉਹ ਚੀਜ਼ ਦਾ ਬਦਲਾ ਹੁਣ ਇਹ ਲੈ ਰਹੇ ਆ। ਤੇ ਵਿੱਚ ਨਾਲ ਰਲ ਲਿਆ ਆਪਣੇ ਪੰਜਾਬ ਦਾ ਸੀਐਮ ਭਗਵੰਤ ਮਾਨ, ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹ ਇੱਕ ਰਬੜ ਦੀ ਮੋਹਰ ਆ, ਜਿੱਧਰ ਨੂੰ ਕਰ ਦਿੰਦੇ ਆ ਉੱਧਰ ਨੂੰ ਤੁਰ ਪੈਂਦਾ। ਕਿਉਂਕਿ ਮੂਹਰੇ ਤਾਂ ਉਹਨੇ ਕਰ ਰੱਖਿਆ ਕੇਜਰੀਵਾਲ, ਜਿਹੜਾ ਕਿ ਦਿੱਲੀ ਦਾ ਐਮਐਲਏ, ਉਹ ਉੱਥੋਂ ਦਾ ਜਿੱਤਿਆ ਹੋਇਆ, ਜੋ ਕਿ ਇੱਕ ਅਪਰਾਧੀ ਆ ਖੁਦ, ਉਹ ਸਾਡੇ ਪੰਜਾਬ ਦਾ ਕੀ ਭਲਾ ਕਰੂਗਾ? ਉਹਨੂੰ ਇਹ ਪੰਜਾਬ 'ਚ ਪਹਿਲਾ ਨੰਬਰ ਤਾਂ ਆਪਾਂ ਇਹ ਕਹਾਂਗੇ ਵੀ ਦਖਲ ਨਹੀਂ ਦੇਣਾ ਚਾਹੀਦਾ ਸਾਡੇ ਪੰਜਾਬ ਦੇ ਵਿੱਚ। ਚੱਕ ਕੇ ਮੂੰਹ ਇੱਧਰ ਉਹਨੂੰ ਲੈ ਆਉਂਦੇ ਆ ਤੇ ਮੂਹਰੇ ਗੱਡੀ ਕੇਜਰੀਵਾਲ ਦੀ ਹੁੰਦੀ ਆ ਤੇ ਪਿੱਛੇ ਦੂਜੀ ਤੀਜੀ ਗੱਡੀ ਦੇ ਵਿੱਚ ਇਹ ਬੈਠਾ ਹੁੰਦਾ, ਜਮਾਂ ਖੂੰਜੇ ਲੱਗਿਆ, ਇਹਨੂੰ ਜਮਾਂ ਪਿੱਛੇ ਬਿਠਾ ਰੱਖਿਆ ਹੁੰਦਾ। ਹਾਲਾਂਕਿ ਆਪਣੇ ਪੰਜਾਬ ਦਾ ਮੁੱਖ ਮੰਤਰੀ ਹੈ ਇਹ, ਤੇ ਮੂਹਰੇ ਉਹਨੂੰ ਕਰ ਰੱਖਿਆ ਬਈ। ਤੇ ਇਹਦੇ 'ਚ ਸਾਫ਼ ਪਤਾ ਲੱਗਦਾ ਵੀ ਸੀਐਮ ਭਗਵੰਤ ਮਾਨ ਜੋ ਜਦੋਂ ਦੀ ਇਹਦੀ ਸਰਕਾਰ ਆਈ ਆ, ਬਿਲਕੁਲ ਗਿਰੀ ਹੋਈ ਇਹ ਸਰਕਾਰ ਆ, ਸਾਰਿਆਂ ਨੂੰ ਪਤਾ। ਜਦੋਂ ਦੀ ਇਹ ਸਰਕਾਰ ਆਈ ਹੈ ਬਈ, ਕਿਸਾਨਾਂ ਨਾਲ ਵੀ ਬਹੁਤ ਧੱਕੇ ਹੋਏ, ਅੱਤਿਆਚਾਰ, ਹੰਗਾਮੇ ਇਹਦੀ ਸਰਕਾਰ 'ਚ। ਗੈਂਗਸਟਰ ਵੀ ਬਹੁਤ ਵੱਧ ਰਹੇ ਆ, ਥਾਂ ਥਾਂ 'ਤੇ ਅਪਰਾਧ ਹੋ ਰਹੇ ਆ, ਕਿਉਂਕਿ ਦੂਜੇ ਤੀਜੇ ਦਿਨ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਇੱਥੇ ਆਹ ਗੈਂਗਸਟਰ ਫੜਿਆ ਗਿਆ ਜੀ। ਆਹ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਦੇਖਿਆ ਸੀ, ਜਲੰਧਰ ਪੁਲਿਸ ਨੇ ਦੋ ਆਪਣੇ ਇਹਨੇ ਲੋਰੈਂਸ ਬਿਸ਼ਨੋਈ ਦੇ ਦੋ ਸਾਥੀ ਫਿਰ ਗ੍ਰਿਫਤਾਰ ਕੀਤੇ ਆ। ਪਰ ਆਪਣੀ ਪੰਜਾਬ ਦੇ ਮੁੱਦਿਆਂ ਤੇ ਹਰ ਰੋਜ਼ ਜੋ ਵੀਡੀਓ ਪਾਉਣੇ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ। ਤੇ ਆਪਾਂ ਲੋਰੈਂਸ ਬਿਸ਼ਨੋਈ ਦੀਆਂ ਖਬਰਾਂ ਵੀ ਆ ਰਹੀਆਂ ਸੀ ਸਾਹਮਣੇ, ਜੋ ਕਿ ਉਹਦੇ ਦੋ ਸਾਥੀ ਫੜੇ ਗਏ ਗ੍ਰਿਫਤਾਰ, ਉਹ ਵੀ ਸਰਕਾਰਾਂ ਦੇ ਹੀ ਹੱਥ ਹੁੰਦਾ। ਜਦੋਂ ਦੀ ਇਹ ਸਰਕਾਰਾਂ ਆਈਆਂ, ਗੈਂਗਸਟਰ ਵੀ ਬਹੁਤ ਵੱਧ ਰਹੇ ਆ ਤੇ ਨਸ਼ਾ ਆਮ ਹੋ ਗਿਆ ਬਈ, ਚਿੱਟਾ ਸ਼ਰੇਆਮ ਵਿਕ ਰਿਹਾ, ਸਾਰਿਆਂ ਨੂੰ ਪਤਾ। ਤੇ ਇਹਦੇ ਵਿੱਚ ਹੁਣ ਗੱਲ ਇਹ ਕਵਾਂਗੇ ਆਪਾਂ ਵੀ ਸਰਕਾਰਾਂ ਦੀ ਨਾਕਾਮੀ ਆ ਬਈ, ਕਿਉਂਕਿ ਜਦੋਂ ਦੀ ਸੀਐਮ ਮਾਨ ਦੀ ਸਰਕਾਰ ਆਈ ਆ, ਉਦੋਂ ਦੇ ਆਪਣੇ ਪੰਜਾਬ 'ਚ ਛੱਡੋ ਸਾਰੇ, ਮੈਂ ਕਹਿਣਾ ਸਾਰੇ ਪਾਸੇ, ਹਰਿਆਣੇ 'ਚ ਕੀ, ਸਾਰੇ ਪਾਸੇ ਹੀ ਹੰਗਾਮੇ ਹੋ ਰਹੇ, ਦੂਜੇ ਤੀਜੇ ਦਿਨ ਅੱਤਿਆਚਾਰ, ਕਦੇ ਕਿਸੇ ਤੇ, ਕਦੇ ਕਿਸੇ ਤੇ, ਥਾਂ ਥਾਂ ਤੇ ਅੱਤਿਆਚਾਰ ਹੋ ਰਿਹਾ ਬਈ ਪੰਜਾਬ ਦੇ ਵਿੱਚ, ਹਰਿਆਣੇ 'ਚ, ਸਾਰੇ ਕਿਤੇ। ਪੰਜਾਬ ਦੇ ਵਿੱਚ ਤਾਂ ਆਪਾਂ ਮੰਨਦੇ ਹਾਂ ਵੀ ਇਹ ਸਰਕਾਰ ਆਪਣੀ ਮਰੀ ਹੋਈ ਹੈ, ਇਹਨੇ ਤਾਂ ਬਹੁਤ ਹੀ ਜ਼ਿਆਦਾ ਐਤਕੀ ਜੋ ਕਿਸਾਨਾਂ ਤੇ ਜ਼ੁਲਮ ਢਾਏ ਆ, ਸਾਰਿਆਂ ਨੂੰ ਪਤਾ ਗਾ ਵੀ ਜਦੋਂ ਦੀ ਇਹ ਸਰਕਾਰ ਆਈ ਆ, ਧਰਨੇ ਹੀ ਲਵਾਏ ਆ, ਤਾਂ ਇਹਨਾਂ ਨੇ ਚੰਗਾ ਕੰਮ ਕੋਈ ਨਹੀਂ ਕੀਤਾ ਬਈ, ਜੋ ਸੀਐਮ ਭਗਵੰਤ ਮਾਨ ਆ।
ਲੋਕਾਂ ਨੇ ਚੁਣਿਆ ਸੀ ਵੀ ਚਲੋ ਚੰਗਾ ਕੰਮ ਕਰਨਗੇ, ਕੋਈ ਨਵੀਂ ਸਰਕਾਰ ਚੁਣਦੇ ਆ, ਤੇ ਕੁਝ ਦੇਖਿਆ ਨਹੀਂ, ਸੋਚਿਆ ਨਹੀਂ, ਸਮਝਿਆ ਨਹੀਂ। ਨਵੀਂ ਸਰਕਾਰ ਸੋਚਿਆ ਸੀ ਵੀ ਕੋਈ ਚੰਗਾ ਕੰਮ ਕਰੂ, ਪਰ ਜਿਹੜੇ ਇਹ ਵਾਅਦੇ ਕਰਦਾ ਵੀ ਨੌਕਰੀਆਂ ਦੇ ਮੈਂ ਵਾਅਦੇ, ਮੈਂ ਇਹ ਕਰਿਆ ਜੀ, ਮੈਂ ਇਹ ਕਰਿਆ, ਮੈਂ 2500 ਪੈਨਸ਼ਨ ਦੇਤੀ ਜੀ, ਤੇ ਮੈਂ ਹਰ ਮਹੀਨੇ ਦੀ ਮਹੀਨੇ 100, 1000 ਰੁਪਈਆ ਖਰਚਾ ਪਾਇਆ ਕਰੂ ਰਸੋਈ ਦਾ। ਨਾ ਇਹਦਾ ਉਹ ਸਾਨੂੰ ਨਜ਼ਰ ਆਇਆ, ਨਾ ਇਹਦੀ 2500 ਪੈਨਸ਼ਨ ਮਿਲੀ ਆ। ਹਾਲਾਂਕਿ ਸਾਡੇ ਪੰਜਾਬ ਦੇ ਵਿੱਚ 2-2, 3-3 ਮਹੀਨੇ ਲੰਘ ਜਾਂਦੇ ਆ, ਜੋ ਕਿ ਰਾਸ਼ਨ ਪਹਿਲਾਂ ਮਿਲਦਾ ਹੁੰਦਾ ਸੀ, ਸੈਂਟਰ ਗੌਰਮੈਂਟ ਦਿੰਦੀ ਹੈ ਜੋ, ਉਹ ਵੀ ਇਹਨਾਂ ਨੂੰ ਕੋਈ 5 ਕਿਲੋ ਮਹੀਨੇ ਦੀ ਕਣਕ ਜੋ ਰਾਸ਼ਨ ਮਿਲਦਾ ਸਾਡੇ ਪੰਜਾਬ ਦੇ ਵਿੱਚ। ਇਹਦੇ 'ਚ ਸਿੱਧਾ ਸਾਫ਼ ਪਤਾ ਲੱਗਦਾ ਬਈ ਸਰਕਾਰ ਦੀ ਸਾਡੀ ਵੀ ਨਾਕਾਮੀ ਆ। ਜੋ ਵੀ ਕੋਈ ਥੋੜ੍ਹਾ ਬਹੁਤਾ ਮਿਲਦਾ ਵੀ ਤਾਂ ਉਹ ਸੈਂਟਰ ਸਰਕਾਰ ਚੋਂ ਮਿਲਦਾ ਗਾ, ਕਿਉਂਕਿ ਉਹ ਵੀ 2-2.5 ਮਹੀਨਿਆਂ ਬਾਅਦ ਕੋਈ 5-7 ਕਿਲੋ ਕਣਕ ਦਿੱਤੀ ਜਾਂਦੀ, ਜਿਹਦੇ ਨਾਲ ਕਿ ਗਰੀਬ ਦਾ ਗੁਜ਼ਾਰਾ ਨਹੀਂ ਹੋ ਸਕਦਾ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਡੱਲੇਵਾਲ ਸਾਹਿਬ ਤੇ ਜਿੱਥੋਂ ਤੱਕ ਵੀਡੀਓ ਆਉਂਦੀ ਹੈ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।